ਦੇਖੋ ਜੀ, ਅੱਜ ਵੱਖ-ਵੱਖ ਡਿਪਾਰਟਮੈਂਟਸ ਦੇ ਜਿਹੜੇ ਬਹੁਤੀਆਂ ਉਹਨਾਂ ਤੋਂ ਸਕੀਮਸ ਉਹ ਹੈ ਜਿਹੜੀਆਂ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਮਤਲਬ ਕਿ ਕੰਬਾਈਨਡ ਫੰਡਸ ਦੇ ਰਾਹੀਂ ਚੱਲਦੀਆਂ ਨੇ, ਉਹਨਾਂ ਦੀ sangrur ਜ਼ਿਲ੍ਹੇ ਦੀ ਜਿਹੜੀ ਰਿਵਿਊ ਮੀਟਿੰਗ ਆ ਉਹ ਰੱਖੀ ਗਈ ਸੀ, ਜਿਹਦੇ 'ਚ ਸਾਡੇ ਮਾਨਯੋਗ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਰੇ ਜਿਹੜੀਆਂ ਸਬ ਡਿਵੀਜ਼ਨ ਆ ਉਹਨਾਂ ਦੇ ਐਸਡੀਐਮ, ਸਾਰੇ ਵੱਖ-ਵੱਖ ਡਿਪਾਰਟਮੈਂਟ ਜਿਹੜੇ ਆਫੀਸਰ ਜਿਹੜੇ ਆ ਉਹ ਮੌਜੂਦ ਨੇ। ਤੇ ਉਹਦੇ ਵਿੱਚ ਸਾਰੀਆਂ ਸਕੀਮਸ, ਕਦੋਂ ਕਿਹਦਾ ਕੋਈ ਕੰਮ ਸ਼ੁਰੂ ਹੋਇਆ, ਕਦੋਂ ਟੈਂਡਰ ਹੋਇਆ, ਕਿੰਨੇ ਟਾਈਮ 'ਚ ਕੰਪਲੀਟ ਹੋਣਾ ਚਾਹੀਦਾ ਸੀ, ਕੀ ਕਿਹਦਾ ਸਟੇਟਸ ਹੈ, ਉਹਨਾਂ ਸਾਰਿਆਂ ਦੇ ਬਾਰੇ ਜਿਹੜਾ ਡਿਸਕਸ ਹੈ ਉਹ ਹੋਇਆ ਗਾ। ਤੇ ਜਿੱਥੇ ਕੋਈ ਜਿਹੜਾ ਮਤਲਬ ਕਿ ਫੰਡ ਅਲੋਟ ਹੋ ਗਏ, ਕੰਮ ਹਜੇ ਤੱਕ ਨਹੀਂ ਕੰਪਲੀਟ ਹੋਇਆ ਜਦੋਂ ਤੱਕ ਕੰਪਲੀਟ ਹੋ ਜਾਣਾ ਚਾਹੀਦਾ ਸੀ, ਤਾਂ ਉਹਨਾਂ 'ਤੇ ਵੀ ਚਰਚਾ ਵੀ ਕੀਤੀ ਗਈ ਹੈ। ਤਾਂ ਉਹਦੇ 'ਤੇ ਡੀਸੀ ਸਾਹਿਬ ਨੂੰ ਮੈਂ ਕਿਹਾ ਵੀ ਆ ਜਿਹੜਾ ਨੋਟਿਸ ਹੈ ਵੀ ਕੰਮ 'ਚ ਦੇਰੀ ਕਿਉਂ ਹੋਈ, ਉਹ ਵੀ ਜਿਹੜੇ ਨੋਟਿਸ ਹੈ ਉਹ ਕੱਢੇ ਜਾਣ। ਕਿਉਂਕਿ ਅੱਜ ਕੋਈ ਮੰਨ ਲਓ ਸੜਕ ਬਣਨੀ ਹੈ, ਸੜਕ ਦਾ ਕੰਪਲੀਸ਼ਨ ਟਾਈਮ ਹੈ ਵੀ ਇਹ 9 ਮਹੀਨਿਆਂ ਦੇ ਵਿੱਚ ਤਿਆਰ ਹੋਣੀ ਹੈ, ਸਰਕਾਰ ਵੱਲੋਂ ਫੰਡ ਆ ਗਏ, ਜੇ ਸੜਕ ਬਣਨ ਨੂੰ 1.5 ਸਾਲ ਦਾ ਸਮਾਂ ਲੱਗ ਰਿਹਾ ਜਾਂ ਉਸ ਤੋਂ ਵੀ ਜ਼ਿਆਦਾ ਸਮਾਂ ਲੱਗ ਰਿਹਾ, ਤਾਂ ਜਿਹੜਾ ਲੋਕਾਂ ਨੂੰ ਬੈਨੀਫਿਟ 6 ਮਹੀਨੇ ਜਾਂ 9 ਮਹੀਨੇ ਪਹਿਲਾਂ ਮਿਲ ਜਾਣਾ ਚਾਹੀਦਾ ਸੀ, ਤਾਂ ਇਹਦੇ 'ਚ ਪਬਲਿਕ ਦਾ ਪੈਸਾ ਅਤੇ ਨੁਕਸਾਨ ਜਿਹੜਾ ਉਹ ਪਬਲਿਕ ਦਾ ਹੋ ਰਿਹਾ। ਸੋ ਕਿਹੜੇ ਕਾਰਨਾਂ ਕਰਕੇ ਉਹ ਸੜਕ ਕੰਪਲੀਟ ਨਹੀਂ ਹੋਈ ਜਾਂ ਜਿਹੜਾ ਕੋਈ ਹੋਰ ਪ੍ਰੋਜੈਕਟ ਹੈ, ਉਹਨਾਂ ਦਾ ਵੀ ਅੱਜ ਕਿਹਾ ਕਿ ਜਿਹੜਾ ਨੋਟਿਸ ਹੈ ਉਹ ਲਿਆ ਜਾਵੇ। ਤੇ ਬਾਕੀ ਸਾਰੇ ਡਿਪਾਰਟਮੈਂਟਸ, ਚਾਹੇ ਉਹ ਐਗਰੀਕਲਚਰ ਨਾਲ ਜਿਹੜੀਆਂ ਜੁੜੀਆਂ ਹੋਈਆਂ ਸਕੀਮਸ ਹੈ, ਚਾਹੇ ਉਹ ਕੋਈ ਹੈਲਥ ਨਾਲ ਜੁੜੀਆਂ ਹੋਈਆਂ, ਚਾਹੇ ਕੋਈ ਸੜਕਾਂ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਸਾਰਿਆਂ 'ਤੇ ਜਿਹੜੀ ਡਿਸਕਸ਼ਨ ਹੈ ਉਹ ਹੋਈ ਹੈ। ਤੇ ਮੈਂ ਉਮੀਦ ਕਰਦਾ ਵੀ ਇਸ ਮੀਟਿੰਗ ਦੇ ਨਾਲ ਜਿਹੜੇ ਸਾਰੀਆਂ ਸਕੀਮਸ ਹੈ ਆਉਣ ਵਾਲੇ ਸਮੇਂ 'ਚ ਸਮੂਥਲੀ ਚੱਲਣਗੀਆਂ ਤੇ ਵੱਧ ਤੋਂ ਵੱਧ ਜਿਹੜਾ ਬੈਨੀਫਿਟ ਆ ਜਿਹੜੀਆਂ ਸਾਰੀਆਂ ਸਕੀਮਾਂ ਦਾ ਲੋਕਾਂ ਤੱਕ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਉਹ ਪਹੁੰਚੂਗਾ।
ਮੀਤ ਜੀ, ਜਿਹੜੀ ਸਰਕਾਰ ਹੈ ਯੁੱਧ ਨਸ਼ਿਆਂ ਵਿਰੁੱਧ ਕਾਫੀ ਸਰਗਰਮ ਹੈ, ਪੀਲਾ ਪੰਜਾ ਵੀ ਕਰ ਰਿਹਾ, ਤੇ ਦੂਜੇ ਪਾਸੇ ਕੱਲ੍ਹ ਦੀ ਗੱਲ ਹੈ, ਜਿਹੜਾ ਧੂਰੀ ਦੇ ਵਿੱਚੋਂ ਸੀਐਮ ਸਿਟੀ ਦੇ ਵਿੱਚੋਂ ਜਿਹੜਾ 9000 ਜਿਹੜੀ ਜੀਭ ਤੇ ਰੱਖਣ ਵਾਲੀ ਗੋਲੀ ਆ ਗਾਇਬ ਹੋਈ, ਉਹਦੇ ਬਾਰੇ ਕੀ ਕਹਿਣਾ? ਨਸ਼ਾ ਛੁਡਾਊ।
ਨਸ਼ਾ ਛੁਡਾਊ ਕੇਂਦਰ ਚੋਂ ਹੀ ਚੋਰੀ ਹੋ ਗਈ 9000 ਗੋਲੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਸਰਕਾਰ ਇਸ ਮੁੱਦੇ ਨੂੰ ਲੈ ਕੇ ਬੜੀ ਗੰਭੀਰ ਹੈ ਤੇ ਸਾਰਾ ਪੰਜਾਬ ਜਾਣਦਾ ਵੀ ਕਿਸ ਤਰ੍ਹਾਂ ਸਾਰੀ ਸਰਕਾਰ, ਸਾਰਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਇਹਦੇ 'ਤੇ ਬੜਾ ਫੋਕਸ ਕਰਕੇ ਜਿਹੜਾ ਲੱਗਿਆ ਹੋਇਆ, ਬੜੀ ਗੰਭੀਰਤਾ ਨਾਲ ਇਹਨੂੰ ਲੈ ਰਹੇ ਆ। ਤੇ ਸਾਰੇ ਜਿਹੜੇ ਇਸ ਧੰਦੇ ਦੇ ਵਿੱਚ ਲੱਗੇ ਹੋਏ ਆ, ਉਹਨਾਂ ਲੋਕਾਂ 'ਤੇ ਕਾਰਵਾਈ ਕੀਤੀ ਵੀ ਗਈ ਹੈ, ਹੋ ਵੀ ਰਹੀ ਹੈ। ਤੇ ਬੜੇ ਬੰਦੇ ਜਿਹੜੇ ਇਸ ਧੰਦੇ 'ਚ ਲੱਗੇ ਹੋਏ ਸੀ, ਪੰਜਾਬ ਛੱਡ ਛੱਡ ਕੇ ਜਿਹੜਾ ਉਹ ਭੱਜ ਰਿਹਾ। ਤੇ ਜਿਹੜੇ ਕਹਿ ਲਓ ਅਡਿਕਟ ਸੀ, ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਤੇ ਪਹਿਲੀ ਸਰਕਾਰ ਹੈ ਵੀ ਜਿਹੜੀ ਇੰਨੀ ਸਖਤੀ ਦੇ ਨਾਲ ਜਿਹੜੇ ਕਦਮ ਨੇ ਉਹ ਪੁੱਟ ਰਹੀ ਹੈ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਇਹ ਇੱਕ ਕੋਹੜ ਹੈ ਜਿਹੜਾ ਪੰਜਾਬ ਨੂੰ ਲੱਗਿਆ ਹੋਇਆ ਤੇ ਸਰਕਾਰ ਦੀ ਇਹਦੇ 'ਚ ਜਿੰਨੇ ਨੁਮਾਇੰਦੇ ਆ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਕੋਹੜ ਨੂੰ ਪੰਜਾਬ 'ਚੋਂ ਖਤਮ ਕਰੀਏ। ਤੇ ਇਹਦੇ ਲਈ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਮੈਂ ਤਾਂ ਜਿੱਥੇ ਜਗ੍ਹਾ ਜਗ੍ਹਾ 'ਤੇ ਜਾਂਦਾ, ਤੁਸੀਂ ਮੀਡੀਆ ਦੇ ਸਾਥੀ ਸਾਡੇ ਭਰਾ ਬੈਠੇ ਹੋ, ਅਸੀਂ ਸਾਰੇ, ਮੈਂ ਤਾਂ ਇਹ ਕਹਿੰਦਾ ਵੀ ਜਿਹੜੇ 3 ਕਰੋੜ ਪੰਜਾਬੀ ਹੈ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਸ਼ੇ ਵਰਗਾ ਜਿਹੜਾ ਕੋਹੜ ਹੈ ਪੰਜਾਬ ਨੂੰ ਇਹਦੇ ਚੋਂ ਕੱਢਣ ਦੇ ਲਈ, ਇਹਨੂੰ ਖਤਮ ਕਰਨ ਦੇ ਲਈ, ਕਿਉਂਕਿ ਸਰਕਾਰ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਾਰਾ ਪੁਲਿਸ ਪ੍ਰਸ਼ਾਸਨ ਬੜੀ ਇਮਾਨਦਾਰੀ ਦੇ ਨਾਲ ਲੱਗਿਆ ਹੋਇਆ ਕਿ ਇਸ ਕੋਹੜ ਨੂੰ ਪੰਜਾਬ ਤੋਂ ਜਿਹੜਾ ਅਸੀਂ ਖਤਮ ਕਰਨਾ। ਪਰ ਇਹ 100% ਖਤਮ ਤਾਂ ਹੋ ਸਕਦਾ ਜੇ ਸਾਰੇ ਪੰਜਾਬੀ ਆਪਾਂ ਰਲ ਮਿਲ ਕੇ ਇਹਦੇ 'ਤੇ ਕੰਮ ਕਰਾਂਗੇ, ਸਿਰ ਜੋੜ ਕੇ ਕੰਮ ਕਰਾਂਗੇ, ਤਾਂ ਹੀ ਇਹ ਜਿਹੜਾ ਖਤਮ ਹੈ ਪੰਜਾਬ ਦੇ ਵਿੱਚ ਹੋ ਸਕਦਾ। ਸੋ ਇਹਦੇ ਲਈ ਮੈਨੂੰ ਬੜੀ ਖੁਸ਼ੀ ਹੈ ਕਿ ਸਰਕਾਰ ਦੇ ਨਾਲ ਨਾਲ ਮੈਨੂੰ ਕਈ ਜਗ੍ਹਾ 'ਤੇ ਜਾਣ ਦਾ ਮੌਕਾ ਮਿਲਦਾ ਕਿ ਜਿਹੜੀਆਂ NGOs ਹੈ, ਉਹ ਵੀ ਇਸ ਮੁਹਿੰਮ ਦੇ ਤਹਿਤ ਕਿ ਯੁੱਧ ਨਸ਼ਿਆਂ ਵਿਰੁੱਧ ਆਪਣੇ ਪ੍ਰੋਗਰਾਮ ਚਲਾ ਰਹੀਆਂ, ਮੁਹਿੰਮ ਚਲਾ ਰਹੀਆਂ ਨੇ ਕਿ ਜੀ ਸਰਕਾਰ ਕੰਮ ਕਰ ਰਹੀ ਹੈ ਤੇ ਸਰਕਾਰ ਦੇ ਨਾਲ ਅਸੀਂ ਕੰਮ ਕਰਕੇ ਇਹ ਕੋਹੜ ਨੂੰ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਉਹ ਖਤਮ ਕਰਨਾ। ਸੋ ਇਹਦੇ ਲਈ ਸਰਕਾਰ ਬੜੀ ਗੰਭੀਰ ਹੈ। ਤੇ ਬਾਕੀ ਜੇ ਕੋਈ ਇੱਦਾਂ ਦੀ ਕਿਤੇ ਕੋਈ ਗੋਲੀ ਕਿਤੇ ਕੋਈ ਗਾਇਬ ਹੋਈ ਹੈਗੀ, ਤਾਂ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿੱਥੇ ਗਈ, ਕਿਸੇ ਬੰਦੇ ਨੇ ਚੋਰੀ ਕੀਤੀ, ਉਹਨੂੰ ਕਿੱਥੇ ਵਰਤਿਆ ਗਿਆ। ਮੈਂ ਇਸ ਗੱਲ ਦੀ ਅਸ਼ੋਰਟੀ ਜਿਹੜੀ ਤੁਹਾਨੂੰ ਦਿਵਾਉਣਾ ਕਿ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ। ਜੇ ਸਾਡਾ ਬੰਦਾ ਵੀ ਕੋਈ ਇੱਦਾਂ ਦੇ ਬੰਦੇ ਨੂੰ ਪ੍ਰੋਟੈਕਟ ਕਰਦਾ, ਤਾਂ ਉੱਦਣ ਤੋਂ ਉਹ ਭਾਈ ਸਾਡਾ ਬੰਦਾ ਨਹੀਂ, ਉਹ ਆਮ ਆਦਮੀ ਪਾਰਟੀ ਦਾ ਹਿੱਸਾ ਨਹੀਂ ਰਹੂਗਾ, ਜੇ ਕੋਈ ਵੀ ਇੱਦਾਂ ਦੀ ਘਟਨਾ ਜਿਹੜੀ ਸਰਕਾਰ ਦੇ ਜਾਂ ਸਾਡੀ ਸਰਕਾਰ ਦੇ ਨੁਮਾਇੰਦੇ ਜਿਹੜੀ ਧਿਆਨ 'ਚ ਹੈ ਉਹ ਆਉਂਦੀ ਹੈ।
ਹਲਕਾ ਸੰਗਰੂਰ ਵਾਸਤੇ ਕੋਈ ਇਹੋ ਜਿਹੇ ਪ੍ਰੋਜੈਕਟ ਲਿਆਂਦੇ ਜਾਣਗੇ ਜਿਹਦੇ ਨਾਲ ਜਿਹੜੀ ਰੁਜ਼ਗਾਰ ਦੇ ਸਾਧਨ ਉਹ ਵੱਧ ਸਕਣ, ਜਿਹੜੀ ਬੇਰੁਜ਼ਗਾਰੀ ਹੈ ਉਹਨੂੰ ਖਤਮ ਕੀਤਾ ਜਾ ਸਕੇ?
ਦੇਖੋ, ਸੂਬਾ ਸਰਕਾਰ ਦਾ ਪਿਛਲੇ ਤੁਸੀਂ ਕਹਿ ਲਓ 3 ਸਾਲ ਹੋ ਗਏ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ, ਕਿਉਂਕਿ ਬੇਰੁਜ਼ਗਾਰੀ ਇੱਕ ਨਸ਼ੇ ਨਾਲ ਵੀ ਇਨਡਾਇਰੈਕਟਲੀ ਜਿਹੜਾ ਇਹ ਜੁੜਿਆ ਹੋਇਆ ਮੁੱਦਾ, ਜਿਹਦੇ ਕਰਕੇ ਨਸ਼ਾ ਵੀ ਜਿਹੜਾ ਪੰਜਾਬ 'ਚ ਵਧਿਆ। ਕਿਉਂਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਹੋਰ ਤਾਂ ਬੇਰੁਜ਼ਗਾਰੀ ਕੀ ਦੂਰ ਕਰਨੀ ਸੀ, ਜਿਹੜੀਆਂ ਸਰਕਾਰੀ ਨੌਕਰੀਆਂ ਵੀ ਨਹੀਂ ਜਿਹੜੀਆਂ ਭਰੀਆਂ ਜਾਂਦੀਆਂ ਸੀ। ਇਹ ਗੱਲ ਕਿਉਂਕਿ ਇੱਕ ਤਾਂ ਬੰਦਾ ਕੋਈ ਹਵਾਈ ਗੱਲ ਕਰ ਸਕਦਾ ਜੀ, ਸਾਡੀ ਸਰਕਾਰ 'ਚ ਕਹਿ ਲਓ ਵੀ ਆਹ ਹੋ ਗਿਆ, ਆਹ ਹੋ ਗਿਆ, ਪਰ ਜਿਹੜੇ ਫੈਕਟ ਹੈ ਉਹਨੂੰ ਝੁਠਲਾਇਆ ਨਹੀਂ ਜਾ ਸਕਦਾ। ਜੇ 2 ਤੇ 2 4 ਹੈ, ਉਹ ਇੱਥੇ ਵੀ 4 ਰਹਿਣਾ, ਸਾਰੇ ਕਿਤੇ 4 ਰਹਿਣਾ। ਜਿਹੜੇ ਫੈਕਟ ਹੈ ਵੀ ਕਿਹੜੀ ਸਰਕਾਰ 'ਚ ਕਿੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ, ਜੇ ਤੁਸੀਂ ਇਹ ਡਾਟਾ ਕੱਢੋਗੇ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪਿਛਲੇ 3 ਸਾਲਾਂ ਦੇ ਵਿੱਚ 50,000 ਤੋਂ ਪਲੱਸ ਸਰਕਾਰੀ ਨੌਕਰੀ ਹੈ ਜਿਹੜੀ ਉਹ ਦਿੱਤੀ ਗਈ ਹੈ। ਤੁਸੀਂ ਕਿਸੇ ਕਿਸੇ ਸਰਕਾਰ ਦਾ ਰਿਕਾਰਡ ਕੱਢ ਲਓ, 17 ਤੋਂ ਲੈ ਕੇ 22 ਤੱਕ, 12 ਤੋਂ ਲੈ ਕੇ 17 ਤੱਕ, 7 ਤੋਂ ਲੈ ਕੇ 12 ਤੱਕ, ਕਿਸੇ ਸਰਕਾਰ 'ਚ 10,000, ਕਿਸੇ 'ਚ 12,000, ਇੱਦੂ ਚੌਥਾ ਹਿੱਸਾ ਵੀ ਸਰਕਾਰੀ ਨੌਕਰੀਆਂ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ। ਪਹਿਲੀ ਵਾਰ ਹੈ ਕਿ 50,000 ਤੋਂ ਉੱਪਰ ਸਰਕਾਰੀ ਨੌਕਰੀਆਂ ਤੇ ਸਾਰੀਆਂ ਔਨ ਮੈਰਿਟ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ। ਮੈਂ ਹੁਣ ਜਦੋਂ MP election ਲੜਿਆ, ਮੈਂ ਜਿਹੜੇ ਪਿੰਡ ਜਾਂਦਾ ਸੀ, ਤੁਸੀਂ ਨਾਲ ਜਾਂਦੇ ਸੀ, ਮੈਂ ਕਹਿੰਦਾ ਸੀ ਵੀ ਭਾਈ ਇੱਦਾਂ ਦਾ ਸਾਨੂੰ ਕੋਈ ਪਿੰਡ ਦਿਖਾ ਦਿਓ। ਠੀਕ ਹੈ, ਕੋਈ ਵਿਰਲਾ ਪਿੰਡ ਹੋਊਗਾ ਜਿੱਥੇ ਕੋਈ ਕਹਿ ਲਓ ਵੀ ਗਿਣਤੀ ਬਹੁਤ ਘੱਟ ਹੈ ਉੱਥੇ ਰਹਿਣ ਵਾਲਿਆਂ ਦੀ, ਜਿੱਥੇ ਕੋਈ ਸਰਕਾਰੀ ਨੌਕਰੀ ਨਾ ਮਿਲੀ ਹੋਵੇ। ਹਰੇਕ ਪਿੰਡ 'ਚ ਜਿਹੜੀ ਸਰਕਾਰੀ ਨੌਕਰੀ ਹੈ ਉਹ ਮਿਲੀ ਹੈਗੀ, ਜਿਹਦੇ ਕਰਕੇ ਬੇਰੁਜ਼ਗਾਰੀ ਵੀ ਦੂਰ ਹੋ ਰਹੀ ਹੈ। ਪਰ ਸਰਕਾਰੀ ਨੌਕਰੀਆਂ ਇਕੱਲੀਆਂ ਸਫੀਸ਼ੀਐਂਟ ਨਹੀਂ, ਕਿਉਂਕਿ ਸਰਕਾਰੀ ਨੌਕਰੀਆਂ ਤਾਂ ਤੁਸੀਂ ਜਿਹੜੀਆਂ ਵੱਧ ਤੋਂ ਵੱਧ ਪੰਜਾਬ 'ਚ 4 ਲੱਖ ਹੋਣਗੀਆਂ, ਜਿੰਨੀਆਂ ਖਾਲੀ ਉਨੀਆਂ ਭਰ ਸਕਦੇ ਹੋ ਨਾ। ਉਹਦੇ ਲਈ ਜ਼ਰੂਰਤ ਹੈ ਕਿ ਜਿਹੜੀ ਇੰਡਸਟਰੀ ਪੰਜਾਬ ਦੇ ਵਿੱਚ ਆਵੇ ਤਾਂ ਕਿ ਜਿਹੜਾ ਪ੍ਰਾਈਵੇਟ ਤੌਰ 'ਤੇ ਜਿਹੜਾ ਰੁਜ਼ਗਾਰ ਹੈ ਲੋਕਾਂ ਨੂੰ ਉਹ ਮਿਲ ਸਕੇ। ਸੋ ਉਹਦੇ ਲਈ ਵੀ ਪਿਛਲੇ 3 ਸਾਲਾਂ 'ਚ ਲੱਖਾਂ ਕਰੋੜ ਦੀ ਇਨਵੈਸਟਮੈਂਟ ਹੈ, ਬੜੇ ਵੱਡੇ ਵੱਡੇ ਟਾਟਾ ਵਰਗੇ ਜਿਹੜੇ ਪ੍ਰੋਜੈਕਟ ਹੈ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਹੈ ਅਤੇ ਜਿੱਥੇ ਬਹੁਤ ਵੱਡੇ ਪੱਧਰ 'ਤੇ ਜਿਹੜਾ ਯੂਥ ਨੂੰ ਰੁਜ਼ਗਾਰ ਹੈ ਉਹ ਮਿਲ ਰਿਹਾ। ਸੋ ਆਏ ਦਿਨ ਹੀ ਜਿਹੜੇ ਛੋਟੇ ਛੋਟੇ ਯੂਨਿਟ ਹੈ, ਕਿਉਂਕਿ ਜਦੋਂ ਚੰਗਾ ਮਾਹੌਲ ਬਣੂਗਾ ਤਾਂ ਉਹਦੇ ਨਾਲ ਯੂਨਿਟ sangrur 'ਚ ਵੀ ਬੜੇ ਲੱਗ ਰਹੇ ਆ, ਬਰਨਾਲੇ ਵੀ ਮੈਂ ਤੁਹਾਨੂੰ ਦੱਸਾਂ ਬੜੇ ਕੋਈ ਨਾ ਕੋਈ ਜਿਹੜੇ ਯੂਨਿਟ ਹੈ ਸ਼ੁਰੂ ਹੁੰਦੇ ਨੇ, ਚਾਹੇ ਉੱਥੇ 20 ਬੰਦਿਆਂ ਨੂੰ ਰੁਜ਼ਗਾਰ ਮਿਲੇ। ਰੁਜ਼ਗਾਰ ਦੀ ਜਿਹੜੀ ਗਿਣਤੀ ਹੈ ਉਹ ਦਿਨੋਂ ਦਿਨ ਵੱਧ ਰਹੀ ਹੈ। ਪਰ ਹੁਣ ਜੇ ਮੈਂ ਕਹਾਂ ਵੀ ਇੱਕੋ ਲਖਤ ਸਾਰਾ ਕੁਝ ਬਦਲ ਜੂ, ਸਾਰਿਆਂ ਨੂੰ ਰੁਜ਼ਗਾਰ ਮਿਲ ਜੂ, ਪਰ ਉਹਦੇ ਲਈ ਜਿਹੜਾ ਸਮਾਂ ਉਹ ਲੱਗਦਾ। ਪਰ ਜਿਹੜੇ ਫੈਕਟਸ ਐਂਡ ਫਿਗਰਸ ਹੈ, ਜੇ ਤੁਸੀਂ ਦੇਖੋ ਚਾਹੇ ਸਰਕਾਰੀ ਨੌਕਰੀਆਂ 'ਚ, ਚਾਹੇ ਜਿਹੜੀ ਇਨਵੈਸਟਮੈਂਟ ਪਿਛਲੇ ਸਮੇਂ 'ਚ ਪੰਜਾਬ 'ਚ ਆਈ ਹੈ, ਇੰਨੀ ਕਿਸੇ ਸਰਕਾਰ 'ਚ ਨਾ ਇਨਵੈਸਟਮੈਂਟ ਆਈ ਹੈ, ਨਾ ਹੀ ਜਿਹੜੀਆਂ ਨੌਕਰੀਆਂ ਵਾਲੀ ਗੱਲ ਹੈ। ਮੈਂ ਤਾਂ ਹਰ ਜਗ੍ਹਾ ਕਹਿਣਾ ਵੀ ਤੁਸੀਂ ਇਸ ਨੂੰ ਕੰਪੈਰੀਜ਼ਨ ਕਰਕੇ ਦੇਖ ਲਓ ਪਿਛਲੀਆਂ 5 ਸਰਕਾਰਾਂ 'ਚ ਕਿਹੜੀ ਸਰਕਾਰ 'ਚ ਕਿੰਨੀਆਂ ਸਰਕਾਰੀ ਨੌਕਰੀਆਂ ਮਿਲੀਆਂ। ਕਈ ਇੱਦਾਂ ਦੇ ਪਰਿਵਾਰ ਹੈ ਜਿੱਥੇ ਇੱਕ ਇੱਕ ਪਰਿਵਾਰ 'ਚ 2-2 3-3 ਬੱਚਿਆਂ ਨੂੰ ਨੌਕਰੀ ਜਿਹੜੀ ਹੈ ਸਰਕਾਰੀ ਉਹ ਮਿਲੀ ਹੈਗੀ।
Pahalgam ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ, ਚਾਚਾ ਇੱਕ ਮਿੰਟ,
ਜੀ, ਲੇਕਿਨ ਵਿਰੋਧੀ ਪਾਰਟੀਆਂ ਦਾ
ਚਾਚਾ ਇੱਕ ਮਿੰਟ ਕਰ ਲੈਂਦੇ।
ਜਿਹੜਾ Pahalgam ਦੇ ਵਿੱਚ ਆਤੰਕੀ ਹਮਲਾ ਹੋਇਆ ਹੈ, ਕਿਸ ਤਰੀਕੇ ਨਾਲ ਨਿੰਦਾ ਹੋ ਰਹੀ ਹੈ? ਪ੍ਰਧਾਨ ਮੰਤਰੀ ਪੂਰੇ ਐਕਸ਼ਨ ਮੋਡ ਦੇ ਵਿੱਚ ਦਿਖ ਰਹੇ।
ਦੇਖੋ, ਨਿੰਦਾ ਤਾਂ ਜਿੰਨੀ ਕਰੀ ਜਾਵੇ ਉਸ ਦੀ ਉਨੀ ਘੱਟ ਹੈ ਕਿ ਇਸ ਤੋਂ ਮੈਂ ਕਹਿੰਦਾ ਕਿ ਵੱਡਾ ਕੋਈ ਕਾਇਰਤਾ ਵਾਲੀ ਜਿਹੜੀ ਕੋਈ ਘਟਨਾ ਹੋ ਨਹੀਂ ਸਕਦੀ ਵੀ ਤੁਸੀਂ ਨਿਰਦੋਸ਼ ਲੋਕਾਂ ਨੂੰ ਜਿਹੜੇ ਉੱਥੇ ਘੁੰਮਣ ਗਏ ਸੀ ਆਪਣੇ ਪਰਿਵਾਰਾਂ ਦੇ ਨਾਲ, ਹੈ ਨਾ, ਤਿੰਨ ਤਾਂ ਜਿਹੜੇ ਜੋੜੇ ਇੱਦਾਂ ਦੇ ਸੀ ਜਿਹੜੇ ਹਨੀਮੂਨ 'ਤੇ ਗਏ ਸੀ, ਕਿ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਣਾ, ਇਹਨਾਂ ਦੀ ਸਾਰੇ ਕਿਤੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਰੇ ਕਿਤੇ ਨਿੰਦਾ ਹੋ ਰਹੀ ਹੈ ਅਤੇ ਸਾਰਾ ਦੇਸ਼ ਕਹਿ ਲਓ ਵੀ ਸੋਗ ਦੇ ਵਿੱਚ ਹੈ, ਮਾਤਮ ਦੇ ਵਿੱਚ ਹੈ ਅਤੇ ਇੱਕੋ ਮੰਗ ਕਰ ਰਿਹਾ ਕਿ ਇਨਸਾਫ ਹੈ ਜਿਹੜਾ ਉਹ ਹੋਣਾ ਚਾਹੀਦਾ। ਠੀਕ ਹੈ, ਸਰਕਾਰ ਜਿਹੜੇ ਕਈ ਡਿਸੀਜਨ ਲੈ ਰਹੀ ਹੈ, ਪਰ ਜੋ ਲੋਕ ਮੰਗ ਕਰਦੇ ਆ ਕਿ ਦੇਖੋ ਉਹਨਾਂ ਦੇ ਪਰਿਵਾਰਾਂ ਦੇ ਜੀਅ ਤਾਂ ਵਾਪਸ ਆ ਨਹੀਂ ਸਕਦੇ, ਪਰ ਇੱਦਾਂ ਦਾ ਐਕਸ਼ਨ ਹੋਣਾ ਚਾਹੀਦਾ ਵੀ ਇੱਦਾਂ ਦੀ ਕੋਈ ਕਹਿ ਲਓ ਘਟਨਾ ਨੂੰ ਅੰਜਾਮ ਦੇਣ ਦੇ ਲਈ ਕੋਈ 100 ਵਾਰ ਸੋਚੇ ਕਿ ਇਸ ਤਰ੍ਹਾਂ ਜਿਹੜੇ ਭਾਰਤੀ ਨਾਗਰਿਕ ਹੈ ਉਹਨਾਂ 'ਤੇ ਕੋਈ ਅਟੈਕ ਕਰਨ ਲਈ। ਸੋ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਹੈ ਜਿਹੜੇ ਉਹ ਸਾਰੇ ਲੋਕ ਕਰ ਰਹੇ ਆ, ਈਵਨ ਜਿਹੜੀਆਂ ਸਾਰੀਆਂ ਪੋਲੀਟੀਕਲ ਪਾਰਟੀਜ਼ ਹੈ, ਕਿਉਂਕਿ ਦੇਖੋ ਅੰਦਰ ਸਾਡੀ ਕੋਈ ਲੜਾਈ ਹੋਵੇ ਪਰ ਇਸ 'ਤੇ ਜਿਹੜਾ ਇਹ ਘਟਨਾਕ੍ਰਮ ਹੋਇਆ, ਇਹਦੇ ਲਈ ਸਾਰੇ ਸਰਕਾਰ ਦੇ ਨਾਲ ਹੈ ਤੇ ਸਖਤ ਤੋਂ ਸਖਤ ਐਕਸ਼ਨ ਸਾਰੇ ਦੇਸ਼ ਦੇ ਵਾਸੀ ਮੰਗ ਕਰ ਰਹੇ ਆ। ਤੁਸੀਂ ਵੀ ਸਾਰੇ, ਆਪਾਂ ਸਾਰੇ ਉੱਦਣ ਦੇ ਮਤਲਬ ਕਿ ਉਸ ਜਿੰਨੀਆਂ ਵੀਡੀਓਜ਼ ਆ ਰਹੀਆਂ, ਮਤਲਬ ਕਿ ਤੁਹਾਡਾ ਕਾਲਜਾ ਕਹਿ ਲਓ ਵੀ ਉਹਦੇ 'ਚ ਰੁੱਗ ਭਰਿਆ ਜਾਂਦਾ ਜਦੋਂ ਕੋਈ ਵੀ ਉਹ ਘਟਨਾਕ੍ਰਮ ਦੀ ਵੀਡੀਓ ਦੇਖਦੇ ਹਾਂ ਕਿ ਕਿਸ ਤਰ੍ਹਾਂ ਵਿਚਾਰੇ ਲੋਕਾਂ ਨੇ ਭੱਜ ਭੱਜ ਕੇ, ਕਈਆਂ ਨੇ ਭੱਜਿਆਂ ਜਾਂਦਿਆਂ ਦੇ ਗੋਲੀਆਂ ਮਾਰੀਆਂ ਤੇ ਕਈਆਂ ਨੂੰ ਪੁੱਛ ਪੁੱਛ ਕੇ ਵੀ ਦੱਸੋ ਭਾਈ ਕਿਹੜੇ ਧਰਮ ਦੇ ਹੋ, ਹੈ ਨਾ। ਜੋ ਹੋਇਆ ਮਤਲਬ ਕਿ ਬਹੁਤ ਮਾੜਾ ਹੋਇਆ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ।
ਜਿਹੜਾ ਪੀਜੀਆਈ ਹੈ ਜੀ, ਪੀਜੀਆਈ ਹਜੇ ਪ੍ਰੋਪਰ ਸ਼ੁਰੂ ਨਹੀਂ ਹੋਇਆ, ਆਪਣਾ ਸੀਗਾ ਸੈਂਟਰ ਨਾਲ ਰਿਲੇਟਡ ਪ੍ਰੋਜੈਕਟ ਹੈ।
ਇੱਕ ਮਿੰਟ ਅੰਕਲ।
ਜੇ ਆਪਾਂ ਆਵਾਜ਼ ਤਾਂ ਆਪਾਂ ਚੱਕਦੇ ਹਾਂ ਜੀ, ਜੇ ਮੰਨ ਲਓ ਸੈਂਟਰ ਨਾਲ ਜਿਹੜਾ ਸਟੇਟ ਤੇ ਸੈਂਟਰ ਦਾ ਪੈਸਾ ਜਾਂਦਾ ਹੈਗਾ, ਉਸ ਲਈ ਉਸ ਪ੍ਰੋਜੈਕਟ ਬਾਰੇ ਕਦੇ ਤੁਸੀਂ ਸੋਚਿਆ ਵੀ ਆਪਾਂ ਲੈ ਕੇ ਆਈਏ? ਜਿਵੇਂ ਬਿਜਲੀ ਨੂੰ ਅੰਡਰਗਰਾਉਂਡ ਦਾ ਸੀਗਾ ਵੀ ਆਪਾਂ ਕਰਾਂਗੇ।
ਮੈਂ ਨਾ ਇਹਦਾ ਮੈਂ ਇਹਦੇ ਰਿਲੇਟਡ ਦੋ ਵਾਰੀ ਉੱਥੇ ਸਵਾਲ ਵੀ ਜਿਹੜਾ ਉਹ ਲਗਾਇਆ, ਪਰ ਮੇਰਾ ਸਵਾਲ ਸਬਮਿਟ ਨਹੀਂ ਹੋਇਆ। ਪਰ ਮੈਂ ਜਿਵੇਂ ਪਿਛਲੇ ਸਮੇਂ 'ਚ ਹਰ ਕਹਿ ਲਓ ਵੀ ਮੁੱਦਾ ਚੱਕਣ ਦੀ ਕੋਸ਼ਿਸ਼ ਕੀਤੀ, ਮੈਂ ਜ਼ਰੂਰ ਇਹਦਾ ਮੰਤਰੀ ਸਾਹਿਬ ਨੂੰ ਮਿਲ ਕੇ ਵੀ ਅਤੇ ਸਵਾਲ ਵੀ ਮੈਂ ਪਾਰਲੀਮੈਂਟ ਦੇ ਅੰਦਰ ਹਰ ਸੈਸ਼ਨ 'ਚ ਲਗਾਉਂਦਾ ਰਹੂੰਗਾ। ਪਿਛਲੇ ਵਾਰ ਉਹ ਨਹੀਂ ਐਡਮਿਟ ਕੀਤਾ, ਜਦੋਂ ਵੀ ਐਡਮਿਟ ਹੋਊਗਾ ਮੈਂ ਜ਼ਰੂਰ ਇਹਦਾ ਸਵਾਲ ਲਾਊਂਗਾ।
ਤੁਸੀਂ ਜਿਹੜੀ ਗੱਲ ਕੀਤੀ ਆ, ਜਿਹੜਾ ਵਿਰੋਧੀ ਦਲ ਹੈ ਤੁਹਾਡਾ, ਵਿਰੋਧੀ ਦਲ ਇਹ ਕਹਿ ਰਿਹਾ ਹੈ ਵੀ ਨੌਕਰੀਆਂ ਤੇ ਤੁਸੀਂ ਕਹਿੰਦੇ ਵੀ ਅਸੀਂ 50,000 ਨੌਕਰੀਆਂ ਦਿੱਤੀਆਂ, ਹੋਰ ਦਿੱਤੀਆਂ, ਕੰਮ ਕੀਤੇ ਹੈ, ਲੇਕਿਨ ਵਿਰੋਧੀ ਦਲ ਇਹ ਕਹਿ ਰਿਹਾ ਵੀ ਪ੍ਰਚਾਰ ਜ਼ਿਆਦਾ, ਇੰਪਲੀਮੈਂਟ ਘੱਟ ਹੈ।
ਅੰਕਲ, ਮੈਂ ਨਾ, ਤੁਸੀਂ ਮੇਰੇ ਸਤਿਕਾਰਯੋਗ ਹੋ, ਵਿਰੋਧੀ ਵੀ ਸਤਿਕਾਰਯੋਗ ਨੇ। ਮੈਂ ਕਹਿੰਦਾ ਅਸੀਂ ਕੋਈ ਵੀ ਕੰਮ ਕਰਦੇ ਹਾਂ, ਵਿਰੋਧੀ ਧਿਰ ਨੇ ਨਿੰਦਣਾ ਹੁੰਦਾ, ਚਲੋ ਉਹਨਾਂ ਦਾ ਫਰਜ਼ ਹੈ। ਪਰ ਜਿਹੜੀ ਗੱਲ ਮੈਂ ਕਹੀ ਫੈਕਟ ਐਂਡ ਫਿਗਰਸ, ਕਿਸੇ ਚੀਜ਼ ਦਾ ਕੰਪੈਰੀਜ਼ਨ ਕਰਕੇ ਦੇਖ ਲਓ 3.5 ਸਾਲਾਂ ਦਾ ਅਤੇ ਉਹਨਾਂ ਦੇ 5 ਸਾਲਾਂ ਦਾ ਕੰਪੈਰੀਜ਼ਨ ਕਰੋਗੇ ਨਾ ਵੀ ਭਾਈ ਕਿਹੜੀ ਸਰਕਾਰ ਨੇ ਵੱਧ ਕੰਮ ਕੀਤਾ, ਕਿਹੜੀ ਨੇ ਘੱਟ। ਮੈਂ ਨੌਕਰੀਆਂ ਵਾਲਾ ਕਹਿ ਤਾ ਵੀ ਅਸੀਂ 50,000 ਦਿੱਤੀ ਹੈ। ਕੋਈ ਪ੍ਰਤਾਪ ਸਿੰਘ ਬਾਜਵਾ ਜਾਂ ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਪਾਰਟੀਆਂ ਦੇ ਲੀਡਰ ਨੇ, ਕਿਤੇ ਡਾਟਾ ਲੈ ਕੇ ਆ ਜਾਣ ਵੀ ਉਹਨਾਂ ਦੀ ਸਰਕਾਰ ਨੇ ਕਿੰਨੀਆਂ ਨੌਕਰੀਆਂ ਦਿੱਤੀਆਂ ਸੀ। ਨੌਕਰੀਆਂ ਵਾਲੀ ਗੱਲ ਹੋ ਗਈ। ਉਦੋਂ ਬਿਨਾਂ ਵੀ ਹਰ ਮਹਿਕਮੇ ਦੇ ਵਿੱਚ ਅਸੀਂ ਜਿੰਨੀ ਕਿਸਾਨਾਂ ਨੂੰ ਬਿਜਲੀ ਜਿਹੜੀ ਆ ਉਹ ਦੇਣੇ ਦਿੱਤੀ ਹੈ, ਕੋਈ ਸਰਕਾਰ ਨੇ ਕਿਸੇ ਨੇ ਦੇਣੇ ਦਿੱਤੀ ਹੈ? ਅਸੀਂ ਸਾਰੇ ਘਰਾਂ ਨੂੰ 300 ਬਿਜਲੀ ਮੁਫਤ ਦਿੱਤੀ ਹੈ, ਕਿਸੇ ਸਰਕਾਰ ਨੇ ਦਿੱਤੀ ਹੈ? ਜਿੰਨਾ ਕੰਮ ਸਾਡੀ ਸਰਕਾਰ 'ਚ ਨਹਿਰੀ ਮਹਿਕਮੇ 'ਚ ਹੋਇਆ, ਇੱਥੇ ਪਾਣੀਆਂ ਦੇ ਰਾਖੇ ਕਹਾਉਂਦੇ ਰਹੇ ਕਈ, ਕਈ ਕਿਸਾਨਾਂ ਦੇ ਰਾਖੇ ਕਹਾਉਂਦੇ ਰਹੇ। ਕੋਈ ਕਹਿ ਦੇ ਵੀ ਭਾਈ ਇੰਨਾ ਪਾਣੀ ਕਿਸੇ ਸਰਕਾਰ ਦੇ ਵਿੱਚ ਆਇਆ ਜਿੰਨਾ ਅਸੀਂ ਦਿੱਤਾ। ਮੇਰੇ ਕੋਲੇ ਮਹਿਕਮਾ ਰਿਹਾ, ਉਹਨਾਂ ਸਮਿਆਂ ਦੇ ਵਿੱਚ ਹੀ 16,000 ਖਾਲ ਜਿਹੜਾ ਢਾਤਾ ਸੀ, ਲੋਕਾਂ ਨੂੰ ਇਹ ਸੀ ਵੀ ਪਾਣੀ ਆਉਣਾ ਹੀ ਨਹੀਂ, 16,000 ਖਾਲ ਤਾਂ ਅਸੀਂ ਉਦੋਂ ਬਣਾਇਆ। ਹਜ਼ਾਰਾਂ ਕਰੋੜ ਦੀ ਪਾਈਪਲਾਈਨ ਹਰੇਕ ਸਾਲ ਪੈ ਰਹੀ ਹੈ। ਮੈਂ ਨਹੀਂ ਕਹਿੰਦਾ ਕਿ ਸਾਰੇ ਪਿੰਡਾਂ 'ਚ ਪਹੁੰਚ ਗਿਆ, ਪਰ ਪਿਛਲੀ ਸਰਕਾਰ ਦੇ ਨਾਲੋਂ ਪਹਿਲੇ 3 ਸਾਲਾਂ 'ਚ 40% ਨਹਿਰੀ ਪਾਣੀ ਦੀ ਵਰਤੋਂ ਵਧੀ ਹੈ। ਜੇ ਭਾਅ ਪਹਿਲਾਂ 10 ਕਿੱਲਿਆਂ ਨੂੰ ਲੱਗਦਾ ਸੀ ਤਾਂ ਅੱਜ ਦੀ ਘੜੀ 14 ਲੱਗ ਰਿਹਾ। ਫਿਰ ਕਿਵੇਂ ਕਹਿ ਸਕਦੇ ਆ ਵੀ ਜੀ ਇਹਨਾਂ ਨੇ ਕੁਛ ਨਹੀਂ ਕੀਤਾ? ਕਿਸੇ ਫੀਲਡ ਦਾ ਕੰਪੈਰੀਜ਼ਨ ਕਰਨਾ, ਜੇ ਅਸੀਂ ਉਹਨਾਂ ਵਰਗੇ ਹੁੰਦੇ ਤਾਂ ਹਰ ਸਰਕਾਰ ਦੇ ਵਿੱਚ ਟੋਲਾਂ ਨੂੰ ਐਕਸਟੈਂਸ਼ਨ ਮਿਲਦੀ ਰਹੀ, ਕਿਸੇ ਨੂੰ ਸਾਲ ਦੀ ਮਿਲ ਗਈ, ਕਿਸੇ ਨੂੰ 2 ਸਾਲ ਦੀ ਮਿਲ ਗਈ। ਫਿਰ ਅਸੀਂ ਭਾਈ ਕਿਵੇਂ 17 ਟੋਲ ਪਲਾਜ਼ੇ ਪੰਜਾਬ 'ਚੋਂ ਬੰਦ ਕਰਤੇ ਜੇ ਦੂਜਿਆਂ ਨਾਲੋਂ ਫਰਕ ਨਹੀਂ ਹੈਗਾ? ਠੀਕ ਹੈ, ਨਿੰਦਣ ਨੂੰ ਨਿੰਦ ਲੈਣ। ਉਹਨਾਂ ਨੇ ਕਦੇ ਕੋਈ ਪ੍ਰਾਈਵੇਟ ਅਦਾਰਾ ਖਰੀਦ ਕੇ ਸਰਕਾਰੀ ਕੀਤਾ?
ਅਸੀਂ ਥਰਮਲ ਖਰੀਦ ਕੇ ਪ੍ਰਾਈਵੇਟ ਸਰਕਾਰੀ ਕੀਤਾ। ਜੇ ਸਾਡੀ ਨੀਅਤ ਉਹਨਾਂ ਵਰਗੀ ਹੁੰਦੀ, ਸਾਡਾ ਤਾਂ ਵਾਅਦਾ ਵੀ ਨਹੀਂ ਸੀ ਪੰਜਾਬ ਦੇ ਲੋਕਾਂ ਦੇ ਨਾਲ ਅਸੀਂ ਪ੍ਰਾਈਵੇਟ ਥਰਮਲ ਖਰੀਦਾਂਗੇ। ਸੋ ਸੈਂਕੜੇ ਇਦਾਂ ਦੇ ਕੰਮ ਹੈ। ਮੈਂ ਤਾਂ ਚੈਲੰਜ ਕਰਦਾ, ਚਾਹੇ ਪ੍ਰਤਾਪ ਸਿੰਘ ਬਾਜਵਾ ਜਾਂ ਸੁਖਬੀਰ ਬਾਦਲ ਹੈ, ਜਿਹੜੇ ਮਰਜ਼ੀ ਫੀਲਡ ਦੇ ਵਿੱਚ ਜੇ ਸਰਕਾਰ ਦੀ ਕਮਾਈ ਦੀ ਵੀ ਗੱਲ ਕਰੋ, ਜਿੰਨੀ ਕਮਾਈ ਸਾਡੀ ਸਰਕਾਰ 'ਚ ਵਧੀ ਹੈ, ਉਹ ਕੋਈ ਡਾਟਾ ਲੈ ਕੇ ਆਉਣ ਵੀ ਉਹਨਾਂ ਦੀ ਸਰਕਾਰ 'ਚ ਨਹੀਂ ਵਧੀ ਹੋਵੇ। ਹਰ ਫੀਲਡ ਦੇ ਵਿੱਚ ਜਿੰਨਾ ਸਰਕਾਰ ਨੇ ਕੰਮ ਕੀਤਾ, ਮੈਨੂੰ ਨਹੀਂ ਲੱਗਦਾ ਵੀ ਜੇ ਫੈਕਟਸ ਐਂਡ ਫਿਗਰਸ ਤੇ ਗੱਲ ਹੋਵੇ, ਕੱਲੇ ਕੱਲੇ ਫੀਲਡ ਤੇ ਕੰਪੈਰੀਜ਼ਨ ਕਰਨ, ਵੀ ਕਿਸੇ ਫੀਲਡ 'ਚ ਵੀ ਉਹ ਕਿਤੇ ਬਰਾਬਰ ਟਿਕ ਸਕਦੇ ਆ। ਹਾਂ, ਠੀਕ ਹੈ, ਵੈਸੇ ਕਹਿ ਦੇਣਾ ਵੀ ਘਰੇ ਬੈਠਿਆਂ ਨੇ ਨਾ ਜੀ ਕੋਈ ਫਰਕ ਨਹੀਂ, ਪਰ ਮੈਂ ਜਿੱਥੇ ਜਿੱਥੇ ਆ ਕਹਿਣਾ ਵੀ ਕਿਸੇ ਚੀਜ਼ ਦਾ ਤੁਸੀਂ ਦੱਸੋ ਵੀ ਫਰਕ ਕਿਵੇਂ ਨਹੀਂ। ਜੇ ਨੌਕਰੀਆਂ ਸਾਡੇ ਵੱਧ ਹੈ ਭਾਈ, ਤੁਹਾਡੇ ਨੌਕਰੀਆਂ ਵੀ ਘੱਟ, ਨਹਿਰੀ ਪਾਣੀ ਸਾਡੇ ਵੱਧ, ਤੁਹਾਡੇ ਨਹਿਰੀ ਪਾਣੀ ਵੀ ਘੱਟ, ਬਿਜਲੀ ਵੀ ਅਸੀਂ ਸਾਰਿਆਂ ਨੂੰ ਮੁਫਤ ਦਿੱਤੀ, ਕਿਸਾਨਾਂ ਨੂੰ ਬਿਜਲੀ ਤਾਂ ਸਭ ਨਾਲੋਂ ਜਿਹੜੀ ਆ ਵੱਧ ਦਿੱਤੀ। ਆ ਸੜਕ ਸੁਰੱਖਿਆ ਫੋਰਸ ਵਾਲੀਆਂ ਗੱਡੀਆਂ ਤੁਸੀਂ ਦੇਖਿਆ ਹੋਣਾ, ਮੈਂ ਕੇਂਦਰ 'ਚ ਸਵਾਲ ਲਾਇਆ ਸੀ ਤਾਂ ਗਡਕਰੀ ਸਾਹਿਬ ਨੇ ਕਿਹਾ ਕਿ ਜਿੱਦਣ ਦੇ ਨੈਸ਼ਨਲ ਹਾਈਵੇ ਬਣਨ ਲੱਗੇ ਆ ਤਾਂ ਮੌਤਾਂ ਦੀ ਗਿਣਤੀ ਪੂਰੇ ਦੇਸ਼ ਦੇ ਵਿੱਚ ਐਕਸੀਡੈਂਟਾਂ ਕਾਰਨ ਵਧੀ ਹੈ, ਤੇ ਪੰਜਾਬ ਨੂੰ ਵਧਾਈ ਦਿੱਤੀ ਕਿ ਪੰਜਾਬ 'ਚ ਮੌਤਾਂ ਦੀ ਗਿਣਤੀ ਜਿਹੜੀ ਹੈ ਉਹ 47% ਘਟੀ ਹੈ ਜਿੱਦਣ ਦੀ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ। ਤੇ ਇਹ ਤਾਂ ਕੋਈ ਇਲੈਕਸ਼ਨ ਮੈਨੀਫੈਸਟੋ ਦਾ ਵਾਅਦਾ ਵੀ ਨਹੀਂ ਸੀ। ਅੱਜ ਕਿਤੇ ਐਕਸੀਡੈਂਟ ਹੁੰਦਾ ਤਾਂ 6, 6.5 ਮਿੰਟ ਦੇ ਅੰਦਰ ਗੱਡੀ ਜਿਹੜੀ ਆ ਫਸਟ ਏਡ ਦੇਣ ਦੇ ਲਈ ਪਹੁੰਚ ਜਾਂਦੀ ਹੈ ਤੇ ਉਹ ਬੰਦੇ ਦੀ ਜਿਹੜੀ ਜਾਨ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਨੇੜਲੇ ਹਸਪਤਾਲ 'ਚ ਲਿਜਾਇਆ ਜਾਂਦਾ ਹੈ, ਜੇ ਪਟਿਆਲੇ ਜਾਣ ਦੀ ਜ਼ਰੂਰਤ ਹੈ ਪਟਿਆਲੇ ਲਿਜਾਇਆ ਜਾਂਦਾ ਹੈ। ਸੋ ਜੇ 50% ਮੌਤਾਂ ਦੀ ਗਿਣਤੀ ਐਕਸੀਡੈਂਟ ਕਰਕੇ ਘਟੀ ਹੈ ਤਾਂ ਫਿਰ ਕਿਵੇਂ ਜਿਹੜਾ ਪਿਛਲੀਆਂ ਸਰਕਾਰਾਂ ਦੇ ਨਾਲੋਂ ਫਰਕ ਨਹੀਂ? ਸੋ ਠੀਕ ਹੈ, ਸਰਕਾਰ ਹੈ, ਹੁਣ ਰਾਤੋਂ ਰਾਤ ਸਾਰਾ ਸਿਸਟਮ ਚੇਂਜ ਨਹੀਂ ਹੋ ਸਕਦਾ, ਪਰ ਬੜੇ ਇਦਾਂ ਦੇ ਇਨੀਸ਼ੀਏਟਿਵ ਹੈ ਜਿਹੜੀ ਇਸ ਸਰਕਾਰ ਨੇ ਲਏ ਹੈ। ਆ ਜਿਹੜਾ ਐਮਐਲਏ ਦੀਆਂ ਪੈਨਸ਼ਨਾਂ, ਕੋਈ ਸਾਡਾ ਇਲੈਕਸ਼ਨ ਮੈਨੀਫੈਸਟੋ ਦਾ ਵਾਅਦਾ ਨਹੀਂ ਸੀ, ਜੇ ਅਸੀਂ ਬੰਦ ਕੀਤੀਆਂ ਨੇ ਤਾਂ ਪਿਛਲੀ ਸਰਕਾਰ ਨੇ ਕਿਉਂ ਨਹੀਂ ਬੰਦ ਕੀਤੀਆਂ? ਸੋ ਬੜੀਆਂ ਇੱਦਾਂ ਚੀਜ਼ਾਂ ਨੇ ਜਿਨ੍ਹਾਂ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਨੀਅਤ ਕੀ ਹੈ, ਨੀਤੀ ਕੀ ਹੈ, ਤੇ ਅਸੀਂ ਇੱਕ ਇੱਕ ਕਰਕੇ ਜਿਹੜਾ ਕੰਮ ਹੈ ਸਾਰਿਆਂ ਤੇ ਕਰ ਰਹੇ ਹਾਂ, ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਇੱਕ ਵੀ ਕੰਮ ਜਾਂ ਇੱਕ ਵੀ ਵਾਅਦਾ ਜੋ ਸਰਕਾਰ ਨੇ ਕੀਤਾ ਉਹ ਅਧੂਰਾ ਨਹੀਂ ਰਹੂਗਾ, ਸਾਰੇ ਕੰਮ ਜਿਹੜੇ ਆ ਉਹ ਕੀਤੇ ਜਾਣਗੇ।
ਮੀਤ ਜੀ, ਤੁਸੀਂ ਬਹੁਤ ਵੱਡੇ ਵੱਡੇ
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਵਾਟਰ ਰਿਸੋਰਸਿਸ ਦੀ ਮਿਨਿਸਟਰੀ ਸੀਗੀ ਪਹਿਲਾਂ, ਤੇ ਤੁਹਾਨੂੰ ਪਤਾ ਹੀ ਹੋਊਗਾ ਕਿ ਸੰਗਰੂਰ ਡਾਰਕ ਜ਼ੋਨ ਦੇ ਵਿੱਚ ਵੀ ਰਿਹਾ ਹੈਗਾ, ਉੱਥੇ ਪਾਣੀ ਲਗਾਤਾਰ ਗਰਾਊਂਡ ਵਾਟਰ ਡਿਪਲੀਟ ਹੋ ਰਿਹਾ ਹੈਗਾ, ਤਾਂ ਅਸੀਂ ਕੀ ਕਰ ਰਹੇ ਹਾਂ ਉਸ ਨੂੰ ਲੈ ਕੇ? ਪੈਡੀ ਸੀਜ਼ਨ ਵੀ ਐਡਵਾਂਸ ਹੋ ਰਿਹਾ।
ਤੁਸੀਂ ਤੁਹਾਡਾ ਕੀ ਨਾਮ ਹੈ ਮੈਮ?
ਮੁਸਕਾਨ।
ਹਾਂਜੀ, ਮੁਸਕਾਨ।
ਮੁਸਕਾਨ।
ਅੱਛਾ, ਤੁਸੀਂ ਉਹਦੇ ਤੋਂ HD ਤੋਂ। ਹਾਂ ਮੁਸਕਾਨ ਜੀ, ਤੁਸੀਂ ਪਿਛਲੇ 2 ਸਾਲ ਦਾ ਜੇ ਤੁਸੀਂ ਡਾਟਾ ਓਵਰਆਲ ਪੰਜਾਬ ਦਾ ਦੇਖੋ ਤਾਂ ਹਰ ਸਾਲ ਜਿਹੜਾ ਪਾਣੀ ਸੀ ਉਹ ਜਿਹੜੇ ਡਾਰਕ ਜ਼ੋਨ ਵੀ ਸੀ ਉੱਥੇ ਨੀਚੇ ਜਾ ਰਿਹਾ ਸੀ, ਪਰ ਪਿਛਲੇ 2 ਸਾਲ 'ਚ ਬਹੁਤ ਜਗ੍ਹਾ ਜਾਂ ਰੁਕਿਆ ਜਾਂ ਪਾਣੀ ਦਾ ਲੈਵਲ ਅਪ ਹੋਇਆ। ਉਹਦਾ ਇੱਕੋ ਕਾਰਨ ਹੈ ਕਿ ਜਿਹੜਾ ਨਹਿਰੀ ਪਾਣੀ ਦੀ ਜਿਹੜੀ ਵਰਤੋਂ ਹੈ, ਉਹ ਪੰਜਾਬ ਦੇ ਵਿੱਚ ਜਿਹੜੀ ਪਹਿਲਾਂ ਨੂੰ ਮੈਂ ਦੱਸ ਕੇ ਹਟਿਆ, ਉਹ ਵਧੀਆ ਹੈਗੀ। ਅਤੇ ਉਹਦਾ ਕਾਰਨ ਇਹੀ ਹੈ ਕਿ ਸਾਡੇ ਇੱਥੇ ਸਾਰੀਆਂ ਸਰਕਾਰਾਂ SYL 'ਤੇ ਵੀ ਰੌਲਾ ਪਾਉਂਦੀਆਂ ਰਹੀਆਂ, ਹੈ ਨਾ, ਪੋਲੀਟਿਕਸ ਹੁੰਦੀ ਰਹੀ ਵੀ ਜੀ ਤੁਪਕਾ ਨਹੀਂ ਜਾਣ ਦਿੰਦੇ, ਇੱਥੇ ਪੰਜਾਬ ਦਾ ਪਾਣੀ ਪੰਜਾਬ 'ਚ ਰੱਖਾਂਗੇ। ਪਰ ਤੁਹਾਨੂੰ ਹੈਰਾਨੀ ਹੋਊਗੀ ਕਿ ਜਦੋਂ ਮੇਰੇ ਕੋਲ ਡਿਪਾਰਟਮੈਂਟ ਸੀ, ਤਾਂ ਜਦੋਂ ਅਸੀਂ ਇਹ ਸਕਾਡਾ ਸਿਸਟਮ ਨਹਿਰਾਂ ਦੇ ਉੱਪਰ ਲਾਇਆ ਕਿ ਕਿਹੜੀ ਨਹਿਰ 'ਚ ਕਿੰਨਾ ਪਾਣੀ ਜਾ ਰਿਹਾ, ਜਿੰਨਾ ਹਿੱਸਾ ਜਿਹੜੇ ਸੂਬੇ ਦਾ ਬਣਦਾ ਸੀ ਉਦੋਂ ਵੱਧ ਪਾਣੀ ਜਾਂਦਾ ਰਿਹਾ ਅਤੇ ਕਦੇ ਕਿਸੇ ਨੇ ਚੈੱਕ ਹੀ ਨਹੀਂ ਕੀਤਾ। ਇਹ ਉਸ ਤੋਂ ਬਾਅਦ ਹੀ ਫੈਸਲਾ ਲਿਆ ਗਿਆ ਜਦੋਂ ਅਸੀਂ ਨਹਿਰਾਂ 'ਚ ਪਾਣੀ ਚੈੱਕ ਕੀਤਾ ਕਿ ਹਿੱਸੇ ਨਾਲੋਂ ਵੱਧ ਪਾਣੀ ਉਹਨਾਂ ਸੂਬਿਆਂ ਨੂੰ ਜਾ ਰਿਹਾ। ਫਿਰ ਨਹਿਰੀ ਖਾਲ ਬਣਾਏ, ਫਿਰ ਜਿਹੜੇ ਆਪਣੇ ਆਹ ਸੂਏ ਲੰਘਦੇ ਆ, ਇਹਨਾਂ ਨੂੰ ਰਿਪੇਅਰ ਕਰਨ ਲਈ ਸਰਕਾਰ ਨੇ ਹਜ਼ਾਰਾਂ ਕਰੋੜ ਰੁਪਇਆ ਦਿੱਤਾ। ਉਸੇ ਕਰਕੇ ਜਿਹੜਾ ਪੰਜਾਬ 'ਚ 40% ਜਿਹੜੀ ਨਹਿਰੀ ਪਾਣੀ ਦੀ ਵਰਤੋਂ ਜਿਹੜੀ ਆ ਉਹ ਵਧੀ ਹੈ, ਅਤੇ ਉਸੇ ਕਰਕੇ ਜਿਹੜਾ ਪਾਣੀ ਜਿੱਥੇ ਡਾਰਕ ਜ਼ੋਨ ਦੇ ਵਿੱਚ ਸੀਗਾ, ਉਸੇ ਕਰਕੇ ਜਿਹੜਾ ਪਾਣੀ ਦਾ ਲੈਵਲ ਹੈ ਉਹ ਅਪ ਆਇਆ। ਸੋ ਬੜੀ ਜਗ੍ਹਾ 'ਤੇ ਅਸੀਂ ਇਹ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਬਾਕੀ ਕਈ ਜਗ੍ਹਾ 'ਤੇ ਜਿਹੜੇ ਡਿਪਾਰਟਮੈਂਟ ਵੱਲੋਂ ਜਿਹੜਾ ਵਾਟਰ ਐਂਡ ਸੋਇਲ ਕੰਜ਼ਰਵੇਸ਼ਨ ਹੈ, ਅਸੀਂ ਉਹ ਪਿਟਸ ਤੱਕ ਜਿਹੜੇ ਹੈ, ਮੇਰੇ ਕੋਲ ਡਿਪਾਰਟਮੈਂਟ ਵੀ ਰਿਹਾ ਸੀ ਬਣਾਇਆ ਕਿ ਆਫ ਸੀਜ਼ਨ ਦੇ ਵਿੱਚ ਜਦੋਂ ਝੋਨਾ ਨਹੀਂ ਲੱਗਦਾ ਤਾਂ ਪਾਣੀ ਨੂੰ ਜਿਹੜਾ ਰੀਚਾਰਜ ਜਿਹੜਾ ਉਹ ਕੀਤਾ ਜਾ ਸਕੇ। ਉਹ ਸੰਗਰੂਰ ਦੇ ਵਿੱਚ ਵੀ ਬਣਾਏ ਨੇ ਕਈ ਜਗ੍ਹਾ, ਉਹ ਬਰਨਾਲੇ 'ਚ ਵੀ, ਮਲੇਰਕੋਟਲੇ 'ਚ ਵੀ, ਸਾਰੇ ਜਿਹੜਾ ਆਪਣੀ ਪਾਰਲੀਮੈਂਟਰੀ ਕੌਂਸਟੀਚੁਐਂਸੀ ਹੈ ਅਤੇ ਪੰਜਾਬ 'ਚ ਵੀ ਕਈ ਜਗ੍ਹਾ ਬਣਾਏ ਆ। ਸੋ ਉਸੇ ਦਾ ਕਾਰਨ ਹੈ ਦੇਖੋ ਵੀ ਜਿਹੜਾ ਗਰਾਊਂਡ ਵਾਟਰ ਦਾ ਲੈਵਲ ਹੈ ਪਿਛਲੇ 2-3 ਸਾਲਾਂ ਤੋਂ ਉਹ ਘਟਣ ਦੀ ਬਜਾਏ ਜਾਂ ਸਟੇਬਲ ਹੈ ਜਾਂ ਜਿਹੜਾ ਉਹ ਵੱਧ ਰਿਹਾ ਹੈਗਾ। ਅਤੇ ਬਾਕੀ ਜਿਹੜੀ ਡੇਟ ਦਾ ਉਹ ਹੈ ਤਾਂ ਅਸੀਂ ਸਾਰਿਆਂ ਦੇ ਨਾਲ ਜਿਹੜਾ ਡਿਸਕਸ ਕਰਕੇ ਜਿਹੜਾ ਉਹਦਾ ਫੈਸਲਾ ਜਿਹੜਾ ਲਿਆ ਗਿਆ, ਕਿਉਂਕਿ ਜਦੋਂ ਫਿਰ ਜ਼ਿਆਦਾ ਜਦੋਂ ਲੇਟ ਹੋ ਜਾਂਦਾ ਤਾਂ ਮੁੜ ਕੇ ਫਿਰ ਪਰਾਲੀ ਦੀ ਜਿਹੜੀ ਦਿੱਕਤ ਆਉਂਦੀ ਹੈ, ਉਹ ਪਰਾਲੀ 'ਤੇ ਜਿਹੜਾ ਫਿਰ ਕਣਕ ਲਾਉਣ ਦਾ ਜਿਹੜਾ ਸਮਾਂ ਹੈਗਾ ਉਹ ਬੜਾ ਘੱਟ ਜਾਂਦਾ। ਫਿਰ ਪਰਾਲੀ ਓਨੇ ਟਾਈਮ ਦੇ ਵਿੱਚ ਉਹਦੀ ਕੋਈ ਸਾਂਭ ਸੰਭਾਲ ਨਹੀਂ ਜਿਹੜੀ ਹੁੰਦੀ, ਫਿਰ ਉਦੋਂ ਵੀ ਜਿਹੜਾ ਪੋਲੂਸ਼ਨ ਕਰਕੇ ਰੌਲਾ ਪੈਂਦਾ। ਸੋ ਇਹ ਸਾਰਾ ਕੁਝ ਡਿਸਕਸ ਕਰਕੇ ਜਿਹੜਾ ਫੈਸਲਾ ਜਿਹੜਾ ਲਿਆ ਗਿਆ। ਪਰ ਪੰਜਾਬ ਦੇ ਗਰਾਊਂਡ ਵਾਟਰ ਨੂੰ ਬਚਾਉਣ ਲਈ ਸਰਕਾਰ ਡਿਵਰਸੀਫਿਕੇਸ਼ਨ 'ਤੇ ਵੀ ਜਿਹੜਾ ਕੰਮ ਹੈ ਉਹ ਕਰ ਰਹੀ ਹੈਗੀ, ਅਤੇ ਨਾਲ ਦੇ ਨਾਲ ਕਿ ਜਿਹੜਾ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਹੋ ਸਕੇ, ਇਹਦੇ 'ਤੇ ਵੀ ਸਰਕਾਰ ਕੰਮ ਕਰ ਰਹੀ ਹੈ।
ਮੀਤ ਜੀ, ਇੱਕ ਗੱਲ ਇਹ ਹੈ, ਤੁਸੀਂ ਬਹੁਤ ਵੱਡੇ ਵਿਕਾਸ ਕਾਰਜ ਗਿਣਾਤੇ।
ਮੀਤ ਜੀ, ਲਾਸਟ ਸਵਾਲ, ਜਿੱਥੇ ਤੁਸੀਂ ਇੰਨਾ ਕੁਝ ਕੀਤਾ ਪੰਜਾਬ ਦੇ ਲਈ, ਤਾਂ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਜਗ੍ਹਾ ਜਗ੍ਹਾ ਤੇ ਸਵਾਲ ਪੁੱਛ ਰਿਹਾ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ, ਮਿਨਿਸਟਰ ਨੂੰ, ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਆਪ ਇੱਕ ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ। ਸਾਡੇ ਸਾਰੇ ਮੇਰੇ ਬਾਪੂ ਜੀ ਵਰਗੇ ਪੰਜ ਭਰਾ ਨੇ, ਹਜੇ ਸਾਰੇ ਚਾਚੇ ਵਰਗੇ ਖੇਤੀਬਾੜੀ ਕਰਦੇ ਨੇਗੇ। ਸਾਡੇ ਮੁੱਖ ਮੰਤਰੀ ਸਾਹਿਬ ਵੀ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਆ, ਅਤੇ ਅਸੀਂ ਹਮੇਸ਼ਾ ਕਿਸਾਨਾਂ ਦਾ ਸਾਥ ਜਦੋਂ ਵਿਰੋਧੀ ਧਿਰ ਸੀ ਉਦੋਂ ਵੀ ਦਿੱਤਾ, ਸਰਕਾਰ ਬਣਨ ਤੋਂ ਬਾਅਦ ਵੀ ਦਿੱਤਾ, ਅੱਜ ਵੀ ਦੇ ਰਹੇ ਹਾਂ ਅਤੇ ਆਉਣ ਵਾਲੇ ਸਮੇਂ 'ਚ ਵੀ ਦੇਵਾਂਗੇ।
ਮੀਤ ਜੀ,
ਪਰ ਇੱਕੋ ਜਿਹੜਾ ਸਾਡਾ ਇਹ ਸੀ ਕਿ ਬਾਰਡਰ ਜਿਹੜੇ ਆ ਉਹ ਨਾ ਰੋਕੇ ਜਾਣ, ਕਿਉਂਕਿ ਦੇਖੋ ਖਨੌਰੀ ਬਾਰਡਰ 'ਤੇ ਜਾਂ ਸ਼ੰਭੂ ਬਾਰਡਰ 'ਤੇ ਬੈਠਣ ਦੇ ਨਾਲ ਭਾਜਪਾ ਨੂੰ ਕੀ ਫਰਕ ਪੈ ਰਿਹਾ? ਉਹਦਾ ਦਿੱਲੀ ਬੈਠੀ ਹੈ। ਨੁਕਸਾਨ ਜਿਹੜਾ ਸਾਰ ਦਾ ਸਾਰਾ ਪੰਜਾਬ ਦਾ ਹੋ ਰਿਹਾ। ਸੋ ਅਸੀਂ ਇਹੀ ਬੇਨਤੀ ਕੀਤੀ ਸੀ ਕਿ ਹਰ ਤਰੀਕੇ ਕਿਸਾਨਾਂ ਦੇ ਨਾਲ ਆ, ਅੱਜ ਵੀ ਨਾਲ ਆ, ਅੱਗੇ ਵੀ ਨਾਲ ਆ, ਪਰ ਜਿਹੜੇ ਪੰਜਾਬ ਹਰਿਆਣੇ ਦੇ ਬਾਰਡਰ ਹੈ, ਜਿਨ੍ਹਾਂ ਨਾਲ ਰੋਕ ਕੇ ਸਿਰਫ ਪੰਜਾਬ ਦਾ ਫਾਈਨੈਂਸ਼ੀਅਲ ਲਾਸ ਹੋ ਰਿਹਾ, ਇਹ ਨਾ ਜਿਹੜੇ ਆ ਉਹ ਰੋਕੇ ਜਾਣ। ਅਤੇ ਉਹਦੇ ਲਈ ਬਹੁਤ ਸਾਰੇ ਲੋਕਾਂ ਨੇ ਜਿਹੜਾ ਇਹਦਾ ਸਮਰਥਨ ਵੀ ਕੀਤਾ, ਕਿਸਾਨਾਂ ਨੇ ਵੀ ਜਿਹੜਾ ਸਮਰਥਨ ਕੀਤਾ। ਹਾਂ, ਠੀਕ ਹੈ, ਕਿਤੇ ਕੋਈ ਪਿੰਡ ਦੇ ਮਸਲੇ ਨੂੰ ਲੈ ਕੇ ਕੋਈ ਹੋ ਰਹੀ ਹੈ ਗੱਲਬਾਤ, ਤਾਂ ਅਸੀਂ ਵੀ ਜਾਂਦੇ ਹਾਂ ਪਿੰਡਾਂ 'ਚ, ਸਾਨੂੰ ਵੀ ਜਿਹੜੇ ਸਾਡੇ ਭਰਾ ਨੇ ਪੁੱਛਦੇ ਆ, ਤਾਂ ਅਸੀਂ ਉਹਨਾਂ ਦਾ ਜਵਾਬ ਵੀ ਦਿੰਦੇ ਹਾਂ ਵੀ ਭਾਈ ਆਹ ਹੋ ਗਿਆ, ਆਹ ਅਸੀਂ ਜਿਹੜਾ ਆਉਣ ਵਾਲੇ ਸਮੇਂ 'ਚ ਕਰਾਂਗੇ। ਕੋਈ ਨਹੀਂ, ਬਾਕੀ ਜਿਹੜੇ ਜਿੱਥੇ ਕੋਈ ਸਵਾਲ ਜਵਾਬ ਹੋ ਵੀ ਰਹੇ ਆ, ਸਾਡੇ ਹੀ ਭਰਾ ਨੇ, ਸਾਨੂੰ ਹੀ ਉਹਨਾਂ ਨੇ ਇੱਥੋਂ ਤੱਕ ਪਹੁੰਚਾਇਆ, ਸਾਡੀ ਸਮਾਜ ਦਾ ਹਿੱਸਾ ਨੇ। ਅਸੀਂ ਅੱਜ ਵੀ ਜਾਣਾ, ਆਉਣ ਵਾਲੇ ਸਮੇਂ 'ਚ ਵੀ ਉਹਨਾਂ ਕੋਲ ਜਾਣਾ ਅਤੇ ਪਹਿਲਾਂ ਵੀ ਉਹਨਾਂ ਦੀ ਖਾਤਰ ਲੜਾਈ ਲੜੀ ਹੈ ਤਾਂ ਆਉਣ ਵਾਲੇ ਸਮੇਂ 'ਚ ਵੀ ਲੜਾਂਗੇ।
ਮੀਤ ਜੀ, ਤੁਸੀਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ, ਪੰਜਾਬ ਦੀਆਂ ਵੀ ਗੱਲਾਂ ਹੋ ਲਈਆਂ, ਤੁਸੀਂ ਐਮਪੀ ਹੋ, 3 ਸਾਲ ਹੋ ਗਏ ਸਰਕਾਰ ਬਣੀ ਨੂੰ, ਤੁਸੀਂ ਚੈਲੰਜ ਵੀ ਕਰਤੇ ਵਿਰੋਧੀਆਂ ਨੂੰ। ਤੁਹਾਨੂੰ ਕੋਈ ਧਿਆਨ 'ਚ ਹੈ ਵੀ ਸੰਗਰੂਰ 'ਚ 3 ਸਾਲਾਂ 'ਚ ਕੋਈ ਇੱਟ ਲੱਗੀ ਹੋਵੇ, ਕੋਈ ਵਿਕਾਸ ਦਾ ਕੰਮ ਹੋਇਆ ਹੋਵੇ? ਕਿਉਂਕਿ ਤੁਸੀਂ ਪਿਛਲੇ ਸਮੇਂ 'ਚ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ, ਕਰੋੜਾਂ ਲੱਖਾਂ ਰੁਪਈਆ ਖਾਣੇ ਪੀਣੇ ਤੇ ਨਾਚ ਗਾਣੇ ਤੇ ਲਾਤਾ, ਪਰ ਉਹਦੇ ਬਾਹਰ ਦੀ ਜਿਹੜੀ ਸੜਕਾਂ ਨੇ ਉਹ ਸਿਰਫ ਟੋਏ ਭਰੇ ਗਏ। ਤੁਹਾਨੂੰ ਯਾਦ ਹੋਵੇ 3 ਸਾਲਾਂ 'ਚ ਕੋਈ ਸੰਗਰੂਰ ਦੀ ਸੜਕ ਗਲੀ ਬਣੀ ਹੋਵੇ, ਤੁਸੀਂ ਚੈਲੰਜ ਕੀਤੇ ਵੱਡੇ, ਤੁਹਾਡੇ ਧਿਆਨ 'ਚ ਹੋਵੇ।
ਦੇਖੋ, ਨਹੀਂ ਨਹੀਂ, ਇੱਦਾਂ ਦੇਖੋ, ਮੈਨੂੰ ਗਲੀਆਂ ਸੜਕਾਂ ਦਾ ਤਾਂ ਦੇਖੋ ਇੱਥੋਂ ਦੇ ਲੋਕਲ MLA ਸਾਹਿਬ ਦੱਸ ਸਕਦੇ ਆ, ਪਰ ਹੁਣ ਮੈਂ ਜਿਹੜੇ ਪ੍ਰੋਜੈਕਟ ਦੇਖ ਕੇ ਆਇਆ, ਉਹ ਤੁਹਾਡੇ ਸਾਰੇ ਸੰਗਰੂਰ ਦੇ ਸੀ, ਹੈ ਨਾ।
ਤੁਸੀਂ ਐਮਪੀ ਹੋ ਸਾਡੇ ਜੀ।
ਆਹ ਪਿਛਲੇ 2 ਸਾਲਾਂ ਦੀਆਂ ਹੀ ਕਰੋੜਾਂ ਦੀਆਂ ਗ੍ਰਾਂਟਾਂ ਆਈਆਂ ਹੋਈਆਂ ਨੇਗੀਆਂ, ਹੈ ਨਾ, ਜਿਹੜੀਆਂ ਅੱਧੇ ਫੰਡ ਪੰਜਾਬ ਦੇ ਆ, ਅੱਧੇ ਕੇਂਦਰ ਦੇ ਆ। ਉਹ ਸੜਕਾਂ ਦੀਆਂ ਵੀ ਨੇ, ਉਹ ਵਾਟਰ ਐਂਡ ਸੋਇਲ ਕੰਜ਼ਰਵੇਸ਼ਨ ਦੀਆਂ ਵੀ ਨੇ, ਹੈ ਨਾ, ਉਹ ਐਗਰੀਕਲਚਰ ਡਿਪਾਰਟਮੈਂਟ ਦੀਆਂ ਵੀ ਨੇ, ਉਹ ਸਾਰੇ ਅਲੱਗ ਅਲੱਗ ਡਿਪਾਰਟਮੈਂਟਸ ਦੀਆਂ ਨੇਗੀਆਂ, ਹੈ ਨਾ। ਕਈ ਤਾਂ MP ਸਾਹਿਬ ਵੱਲੋਂ ਜਾਂ ਤੁਹਾਡੇ ਹੁਣ ਮੈਂ ਸੰਜੀਵ ਅਰੋੜਾ ਜੀ ਰਾਜਾ ਸਭਾ ਮੈਂਬਰਾਂ ਨੇ ਵੀ ਇੱਥੇ, ਮੈਂ ਸੀਚੇਵਾਲ ਸਾਹਿਬ ਨੇ ਪੈਸੇ ਦਿੱਤੇ ਹੋਏ ਆ। ਮੈਂ ਤਾਂ ਹੁਣ ਉੱਥੋਂ ਹੀ ਦੇਖ ਕੇ ਜਿਹੜਾ ਪਤਾ ਲੱਗਿਆ ਕਿ ਆਹ ਵਾਸ਼ਰੂਮਾਂ ਲਈ ਵੀ 25 ਲੱਖ ਰੁਪਈਆ ਜਿਹੜਾ ਆਇਆ ਹੋਇਆ ਹੈਗਾ। ਮੈਂ ਤਾਂ CM ਸਾਹਿਬ ਦੇ ਵੀ ਪਿੱਛੇ ਉਦਘਾਟਨ ਜਿਹੜਾ ਇੱਥੇ ਮੈਨੂੰ ਲੱਗਦਾ ਉਹਦਾ ਹਾਲ ਬਣਾਇਆ, ਆਡੀਟੋਰੀਅਮ ਹੈਂ, ਹਾਂ, ਆਡੀਟੋਰੀਅਮ ਜਿਹੜਾ ਬਣਿਆ।
ਡਾਈਟ। ਡਾਈਟ।
ਸੋ ਐਸੀ ਗੱਲ ਨਹੀਂ ਕਿ ਸੰਗਰੂਰ ਦੇ ਵਿੱਚ ਕੰਮ ਨਹੀਂ ਹੋਏ, ਕੰਮ ਬੜੇ ਹੋਏ ਆ। ਠੀਕ ਹੈ, ਕਿਤੇ ਕੋਈ ਸੜਕ ਕਿਤੇ ਕੋਈ ਖਰਾਬ ਹੈ, ਉਹ ਵੀ ਆਉਣ ਵਾਲੇ ਸਮੇਂ 'ਚ ਉਹਨੂੰ ਵੀ ਜਿਹੜਾ ਦਰੁਸਤ ਹੈ, ਠੀਕ ਕਰ ਦਿੱਤਾ ਜਾਊਗਾ। ਪਰ ਸੰਗਰੂਰ ਸਰਕਾਰ ਦਾ ਕਹਿ ਲਓ ਵੀ ਮੁੱਖ ਮੰਤਰੀ ਸਾਹਿਬ ਦਾ ਜ਼ਿਲ੍ਹਾ ਹੈ, ਅਤੇ ਜੇ ਤੁਸੀਂ ਇਕੱਲਾ ਸੰਗਰੂਰ ਨਾ ਦੇਖੋ, ਸੁਨਾਮ, ਦਿੜਬਾ, ਲਹਿਰਾ, ਧੂਰੀ, ਜਿੰਨੇ ਇਸ ਇਲਾਕੇ ਦੇ ਵਿੱਚ ਪੈਸੇ ਆਏ ਆ, ਮੈਨੂੰ ਲੱਗਦਾ ਕਦੇ ਕਿਸੇ ਸਰਕਾਰ ਦੇ ਵਿੱਚ ਪੈਸੇ ਆ ਜਿਹੜੇ ਉਹ ਆਏ ਹੋਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।